ਹਾਂਜੀ ਮਿੱਤਰੋ, ਸਪਰੇਅ ਚੱਲ ਰਹੀ ਆ ਤੇਲੇ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਤੇਲੇ ਨੇ ਜੀਰੀਆਂ ਦਾ ਬੁਰਾ ਹਾਲ ਕਰਤਾ। ਚੁਤਾਲੀ ਤੇ ਬਹੁਤਾ ਹੀ ਜ਼ਿਆਦੇ ਆ ਤੇ ਇੱਕ ਸੌ ਛੱਬੀ ਤੇ ਵੀ ਕਿਤੇ ਕਿਤੇ ਦੇਖਣ ਨੂੰ ਮਿਲ ਰਿਹਾ। ਛੱਬੀ ਤੇ ਜਾਣੀ ਕਿ ਉਹ ਤੇ ਜ਼ਿਆਦੇ ਹੋ ਸਕਦਾਗਾ ਜਿਹਨੂੰ ਅੱਜ ਤੋਂ ਵੀਹ ਪੱਚੀ ਦਿਨ ਪਏ ਆ, ਟਾਈਮ ਲਊਗੀ। ਉਹ ਤੇ ਤੇਲੇ ਵਾਲੀ ਸਪਰੇਅ ਵੱਜੂ ਹੀ ਵੱਜੂਗੀ। ਤੇ ਪੂਰੇ ਜ਼ੋਰ ਤੇ ਬਾਈ ਸਪਰੇਹਾਂ ਚੱਲ ਰਹੀਆਂ ਨੇ। ਤੇ ਆਪਾਂ ਨੇ ਤੇਲੇ ਵਾਲੀ ਸਪਰੇਅ ਪਾਈ ਆ ਤੇ ਗੂੰਦ ਪਾਈ ਆ ਨਾਲ, ਤੇ ਆਪਣੇ ਸਪਰੇਅ ਆ ਕਰੀ ਆ ਭਰਾਵੋ। ਆਹ ਸਾਲਟ ਨੇ ਇਹਦੇ ਵਿੱਚ ਤੇ ਦਵਾਈ ਵਾਲਾ ਕਹਿੰਦਾ ਪੂਰਾ ਵਧੀਆ ਰਿਜ਼ਲਟ ਆ ਭਰਾਵੋ, ਠੀਕ ਆ ਨਾ। ਤੇ ਇੱਕ ਲੀਟਰ ਆਪਾਂ ਨੇ ਆਹ ਪਾਇਆ ਤੇ ਇਹਦੇ ਵਿੱਚ ਆਹ ਸਾਲਟ ਨੇ ਦੋ।